ਜਿਹੜੀ ਰਾਤ ਘਟਨਾ ਹੋਈ ਹੈ, ਕੀ ਮਾਮਲਾ ਕੀ ਹੋਇਆ ਸੀ?
ਪਰਸੋਂ ਰਾਤ ਹੋਈ ਹੈ ਜੀ, 11 ਵਜੇ ਜੀ।
ਕੀ ਹੋਇਆ ਕੀ ਹੋਇਆ?
ਬਸ ਜੀ, ਮੈਂ ਜਾ ਰਿਹਾ ਸੀਗਾ ਕਾਰ ਸਰਕਾਰ ਦੇ ਕੰਮ ਦੇ ਵਿੱਚ, ਕੁਰਾਲੀ 'ਚ ਸੀਗਾ ਜੀ। ਮੈਂ ਪੁਲ ਚੜ੍ਹਨ ਲੱਗਿਆ ਸੀਗਾ, ਸਾਈਡ ਤੋਂ ਇੱਕਦਮ ਲੈਫਟ ਸਾਈਡ ਤੋਂ ਫਾਇਰ ਹੋਇਆ ਮੇਰੇ ਗੱਡੀ ਦੇ ਜਿਹੜੇ ਖਿੜਕੀ ਤੇ ਲੱਗਿਆ ਜੀ।
ਕਿੰਨੇ ਫਾਇਰ ਕਿੰਨੇ ਹੋਏ?
ਇੱਕੋ ਫਾਇਰ ਹੋਇਆ ਮੇਰੇ ਖਿਆਲ ਨਾਲ। ਉਦੋਂ ਮੈਂ ਗੱਡੀ ਭਜਾ ਲਈ ਸੀਗੀ ਜੀ, ਕਿਉਂਕਿ ਇਹ ਸਾਨੂੰ ਲੱਗਿਆ ਜਿਵੇਂ ਟਰੈਪ ਲੱਗਿਆ ਹੋਇਆ ਕੋਈ। ਤੇ ਪਰ ਜਦੋਂ ਅਸੀਂ ਥੋੜ੍ਹਾ ਅੱਗੇ ਜਾ ਕੇ ਦੇਖਿਆ, ਹਨੇਰਾ ਜ਼ਿਆਦਾ ਰਾਤ ਹੋਣ ਕਰਕੇ ਪਤਾ ਨਹੀਂ ਲੱਗਿਆ ਜੀ ਕਿੱਧਰੋਂ ਆਇਆ ਫਾਇਰ। ਆਇਆ ਮੇਰੀ ਲੈਫਟ ਸਾਈਡ ਤੋਂ ਜੀ, ਜਦੋਂ ਮੈਂ ਬੈਠਾ ਸੀ ਗੱਡੀ।
ਹਮਲਾਵਰ ਸੀਗੇ ਤਾਂ ਉਹ ਗੱਡੀ ਤੇ ਸਵਾਰ ਸੀ ਕਿ
ਕੁਛ ਨਹੀਂ ਪਤਾ ਜੀ, ਰਾਤ ਦਾ ਉਹ ਦੱਸਿਆ ਨਾ ਵੀ ਮੈਂ ਪੁਲ ਚੜ੍ਹ ਗਿਆ, ਉਹ ਕਰਕੇ ਪੁਲ ਥੱਲੇ ਡਿਵਾਈਡਿੰਗ ਰਸਤੇ ਸੀਗੇ ਜੀ। ਮੈਂ ਜਦੋਂ ਪੁਲ ਚੜ੍ਹਦੇ ਆ ਸਲੋਅ ਆ, ਉਹ ਇੱਕ ਰਾਹ ਥੱਲੇ ਨੂੰ ਵੀ ਜਾਂਦਾ, ਕਿਉਂਕਿ ਗੱਡੀ ਸਪੀਡ 'ਚ ਅਸੀਂ ਅੱਗੇ ਲੈ ਗਏ ਸੀ।
ਸਰ, ਕੋਈ ਕਿਸੇ ਦੇ ਸ਼ੱਕ ਹੋਏਗੀ ਕਿ
ਨਹੀਂ, ਚੱਲ ਰਿਹਾ ਜੀ, ਅਫਸਰ ਸਾਹਿਬਾਨ ਲੱਗੇ ਹੋਏ ਆ।
ਤੁਹਾਨੂੰ ਲਗਾਤਾਰ ਕਈ ਮਹੀਨਿਆਂ ਤੋਂ ਧਮਕੀਆਂ ਵੀ ਆ ਰਹੀਆਂ ਸੀ।
ਹਾਂਜੀ, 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 ਪਹਿਲਾਂ ਵੀ ਪਰਚਾ ਦਰਜ ਹੋਇਆ ਹੋਇਆ ਜੀ। ਹਾਂਜੀ।
ਗੈਂਗਸਟਰਸ ਤੋਂ ਆ ਰਹੀਆਂ, ਕਿਸ ਤੋਂ ਆ ਰਹੀਆਂ ਧਮਕੀਆਂ?
ਪਤਾ ਨਹੀਂ ਜੀ, ਹੁਣ ਲੱਗੇ ਆ ਵੈਰੀਫਾਈ ਕਰਨ।
ਨੂੰ SHO Mataur inspector Gabbar Singh ਕਿਸੇ ਕਾਰ ਸਰਕਾਰ ਦੇ ਤੇ ਆਪਣੇ ਸਬੰਧ ਵਿੱਚ ਰੋਪੜ ਵੱਲ ਨੂੰ ਆ ਰਹੇ ਸੀ। ਧਿਆਨਪੁਰਾ ਫਲਾਈਓਵਰ ਹੈ ਕੁਰਾਲੀ ਮੋਰਿੰਡਾ ਬਾਈਪਾਸ ਦੇ ਉੱਤੇ, ਉੱਥੇ ਫਲਾਈਓਵਰ ਦੇ ਉੱਤੇ ਅਚਾਨਕ ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਹੋਇਆ ਹੈ, ਜਿਸ ਸਾਈਡ ਤੇ ਬੈਠੇ ਸੀ ਉਸ ਸਾਈਡ ਤੋਂ, ਪਰ ਉਹਨਾਂ ਦਾ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ।
ਹੁਣ ਕੀ ਜਾਣਕਾਰੀ?
ਦੇਖੋ, ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ, ਇਸ ਐਂਗਲ ਨੂੰ ਅਸੀਂ ਇਨਵੈਸਟੀਗੇਟ, ਕੋਈ ਘਾਤ ਲਗਾ ਕੇ ਬੈਠਣ ਦਾ ਐਂਗਲ ਤਾਂ ਮੈਂ ਹਾਲੇ ਵੈਸੇ ਇਹ it is too early. ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ ਕਿ ਕਿਸ ਤਰਫ ਤੋਂ ਆਏ ਸੀ, ਕਿਸ ਤਰਫ ਨਿਕਲੇ ਨੇ। ਜਦੋਂ ਵੀ ਕੋਈ ਕਲੀਅਰ ਸਾਡੇ ਕੋਲੇ ਆ ਜਾਏਗੀ ਲੀਡ, ਅਸੀਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਇੰਸਪੈਕਟਰ?
ਦੇਖੋ, ਇੰਸਪੈਕਟਰ ਗੱਬਰ ਸਿੰਘ ਆਪ ਖੁਦ ਤੇ ਉਹਨਾਂ ਨਾਲ ਉਹਨਾਂ ਦਾ ਡਰਾਈਵਰ ਸੀ। ਉਹ SHO Mataur ਨੇ ਤੇ ਸਰਕਾਰੀ ਕਿਸੇ ਕੰਮ ਦੇ ਵਿੱਚ ਉਹ ਆਏ ਸੀ ਇਸ ਤਰਫ।
ਤਾਂ ਉਹਦੇ ਚ ਉਹਨਾਂ
ਇੱਕੋ ਹੀ ਫਾਇਰ ਹੋਇਆ ਜੀ, ਇੱਕੋ ਹੀ ਫਾਇਰ ਹੋਇਆ।
ਤਾਂ ਉਹਨਾਂ ਨੂੰ ਪਹਿਲਾਂ
ਦੇਖੋ ਜੀ, ਪੁਲਿਸ ਦੀ ਨੌਕਰੀ ਜਿਹੜੀ ਹੁੰਦੀ ਹੈ, ਇਹ ਬੜੀ ਜੋਖਿਮ ਵਾਲੀ ਨੌਕਰੀ ਹੁੰਦੀ ਹੈ। ਅਕਸਰ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ, ਕਿਸੇ ਨੂੰ ਸਜ਼ਾ ਵੀ ਹੁੰਦੀ ਹੈ ਤੇ ਲੋਕੀ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ। ਅਸੀਂ ਉਹ ਕਿਹੜੇ ਕਿਹੜੇ ਇਹੋ ਜਿਹੇ ਇੰਪੋਰਟੈਂਟ ਕੋਈ ਸੈਂਸੇਸ਼ਨਲ ਕੇਸ ਸੀ ਜਾਂ ਉਹ ਸਾਰਿਆਂ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।
ਤੇ ਗੱਡੀ ਉਹਨਾਂ
ਗੱਡੀ ਉਹਨਾਂ ਦੀ ਪਰਸਨਲ ਸੀ ਜੀ। ਮੈਂ ਸਪੈਸੀਫਿਕੇਸ਼ਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਉਹਦੇ ਬਾਰੇ ਮੈਂ ਹਾਲੇ ਕੁਝ ਪੁਸ਼ਟੀ ਨਹੀਂ ਦੇ ਸਕਦੀ।
ਠੀਕ ਹੈ। ਨਹੀਂ ਕੀਤਾ ਗੱਡੀ ਨੂੰ ਅੰਦਰ ਤਾਂ ਨਹੀਂ ਗਿਆ?
ਨਹੀਂ, ਨਹੀਂ, ਫਾਇਰ ਕ੍ਰਾਸ ਨਹੀਂ ਹੋਇਆ। ਹਾਂ, ਮਤਲਬ ਕਿ ਉਹ ਬਿਲਕੁਲ ਸੇਫ ਨੇ, ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਸਾਨੂੰ ਲੀਡ ਮਿਲੇਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।